ਜੇ ਤੁਸੀਂ ਵੀ ਫੇਸਬੁੱਕ ਤੇ ਰੀਲਾਂ ਅਪਲੋਡ ਕਰ ਕਰ ਥੱਕ ਗਏ, ਤੁਹਾਡੀ ਕਿਸੇ ਵੀ ਰੀਲ ਤੇ ਵਿਊ, ਲਾਈਕ, ਕਮੈਂਟ, ਸ਼ੇਅਰ ਨਹੀਂ ਆਉਂਦੇ ਜਾਂ ਤੁਹਾਡੀ ਕੋਈ ਵੀ ਰੀਲ ਵਾਇਰਲ ਨਹੀਂ ਹੁੰਦੀ, ਤਾਂ ਜ਼ਰੂਰ ਤੁਹਾਡੀ ਰੀਲ ਦੇ ਵਿੱਚ ਕੋਈ ਨਾ ਕੋਈ ਘਾਟ ਹੈ ਜਾਂ ਤੁਸੀਂ ਕੋਈ ਨਾ ਕੋਈ ਗੜਬੜ ਕਰਦੇ ਹੋ। ਜਿਵੇਂ ਕਿ ਤੁਸੀਂ ਆਹ ਪੋਸਟ ਦੇਖ ਸਕਦੇ ਹੋ, ਫੇਸਬੁੱਕ ਨੇ ਆਪਣੇ ਅਫੀਸ਼ੀਅਲ ਪੇਜ ਤੇ ਇੱਕ ਪੋਸਟ ਅਪਲੋਡ ਕਰਕੇ ਸਾਰੀ ਜਾਣਕਾਰੀ ਦਿੱਤੀ ਆ। ਇਸ ਦੇ ਵਿੱਚ ਫੇਸਬੁੱਕ ਨੇ ਤੁਹਾਨੂੰ ਦੱਸਿਆ ਕਿ ਤੁਹਾਡੀ ਰੀਲ ਦੇ ਵਿੱਚ ਕੀ ਕੀ ਰੈਕਮੈਂਡ ਆ, ਕੀ ਕੀ ਸੈਟਿੰਗ ਹੋਣੀ ਚਾਹੀਦੀ ਆ। ਜਿਹਦੇ ਵਿੱਚ ਸਭ ਤੋਂ ਪਹਿਲਾਂ ਤੁਹਾਡੀ ਰੀਲ ਦੇ ਵਿੱਚ ਕੀ ਹੋਣਾ ਚਾਹੀਦਾ? ਤੁਹਾਡੀ ਰੀਲ ਦਾ ਜਿਹੜਾ ਫਾਰਮੈਟ ਆ ਉਹ MP4 ਹੋਣਾ ਚਾਹੀਦਾ ਤੇ ਉਸ ਤੋਂ ਬਾਅਦ ਤੁਹਾਡੀ ਰੀਲ ਦਾ ਜਿਹੜਾ ਰੈਜੋਲੂਸ਼ਨ ਆ ਉਹ 1080 ਪਿਕਸਲ ਹੋਣਾ ਚਾਹੀਦਾ ਤੇ ਉਸ ਤੋਂ ਬਾਅਦ ਜਿਹੜੀ ਤੁਹਾਡੀ ਰੀਲ ਦਾ ਫਰੇਮ ਰੇਟ ਆ ਉਹ ਜਾਂ ਤਾਂ 24 FPS ਹੋਣਾ ਚਾਹੀਦਾ ਹੈ ਜਾਂ 60 FPS ਹੋਣਾ ਚਾਹੀਦਾ। ਜੇਕਰ ਤੁਸੀਂ ਇਹ ਤਿੰਨੇ ਚੀਜ਼ਾਂ ਆਪਣੀ ਰੀਲ ਜਾਂ ਵੀਡੀਓ ਦੇ ਵਿੱਚ ਯੂਜ਼ ਕਰਦੇ ਹੋ ਜਾਂ ਵਰਤਦੇ ਹੋ ਜਾਂ ਇਹਨਾਂ ਦੇ ਅਨੁਸਾਰ ਚੱਲਦੇ ਹੋ, ਤਾਂ ਤੁਹਾਡੀ ਰੀਲ ਵਾਇਰਲ ਵੀ ਹੋਵੇਗੀ, ਉਸ ਤੇ ਵਿਊ ਵੀ ਵਧੀਆ ਆਉਣਗੇ ਤੇ ਉਸ ਦੀ ਰੀਚ ਵੀ ਵਧੇਗੀ। ਪਰ ਜੇ ਤੁਹਾਨੂੰ ਇਹ ਨਹੀਂ ਪਤਾ ਲੱਗਦਾ ਕਿ ਇਹ ਚੀਜ਼ਾਂ ਕੀ ਨੇ, ਇਹਨਾਂ ਦੀ ਪੂਰੀ ਡਿਟੇਲ ਵਿੱਚ ਜਾਣਕਾਰੀ ਲੈਣਾ ਚਾਹੁੰਦੇ ਹੋ, ਤਾਂ ਮੈਂ ਇਸ ਦੀ ਇੱਕ ਪੂਰੀ ਡਿਟੇਲ ਵਿੱਚ ਵੀ ਵੀਡੀਓ ਬਣਾ ਕੇ ਆਪਣੇ ਪੇਜ ਸਾਂਝੀ ਆਵਾਜ਼ ਉੱਤੇ ਅਪਲੋਡ ਕੀਤੀ ਹੋਈ ਆ, ਤੁਸੀਂ ਉੱਥੋਂ ਜਾ ਕੇ ਦੇਖ ਸਕਦੇ ਹੋ ਜਾਂ ਫਿਰ ਤੁਸੀਂ YouTube channel Info With Varinder ਤੇ ਵੀ ਜਾ ਕੇ ਉਹ ਵੀਡੀਓ ਦੇਖ ਸਕਦੇ ਹੋ, ਜਿੱਥੋਂ ਤੁਹਾਨੂੰ ਪੂਰੀ ਡਿਟੇਲ ਵਿੱਚ ਜਾਣਕਾਰੀ ਮਿਲ ਜੂ ਤੇ ਉਸ ਤੋਂ ਬਾਅਦ ਤੁਹਾਡੀ ਹਰ ਇੱਕ ਰੀਲ ਤੇ ਵਧੀਆ ਵਿਊ ਆਉਣ ਲੱਗ ਜਾਣਗੇ ਤੇ ਉਸ ਦੀ ਰੀਚ ਵੀ ਵਧਣ ਲੱਗ ਜਾਵੇਗੀ। ਸੋ ਜੇਕਰ ਜਾਣਕਾਰੀ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਲਾਈਕ ਕਰਕੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਜੇ ਫੇਸਬੁੱਕ ਤੇ ਦੇਖ ਰਹੇ ਹੋ, ਫੋਲੋ ਕਰ ਲਿਓ, ਜੇ YouTube ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ।